ਉਧਰ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੰਗਾਮੀ ਮੀਟਿੰਗ ਦਾ ਦੌਰ ਲਗਾਤਾਰ ਜਾਰੀ ਹੈ, ਜਿਸ ਤਹਿਤ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨ ਪਹੁੰਚੇ ਨੇ। ਇਸ ਦੌਰਾਨ ਜਦੋਂ ਸਥਾਨਕ ਬਚਤ ਭਵਨ 'ਚ ਮੀਟਿੰਗ ਚੱਲ ਰਹੀ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਯੂਥ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਅਤੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸ਼ਰਨਜੀਤ ਸਿੰਘ ਚਨਾਰਥਲ ਆਪਣੇ ਸਾਥੀਆਂ ਸਮੇਤ ਸਰਕਾਰ ਅਤੇ ਮੰਤਰੀ ਨੂੰ ਨਸ਼ਿਆਂ ਅਤੇ ਪੰਜਾਬ ਦੇ ਤਾਜ਼ਾ ਹਾਲਾਤਾਂ ਸੰਬੰਧੀ ਸਵਾਲ ਜਵਾਬ ਕਰਨ ਦੇ ਲਈ ਪਹੁੰਚ ਗਏ। ਬੇਸ਼ੱਕ ਪੁਲਿਸ ਅਧਿਕਾਰੀਆਂ ਨੇ ਯੂਥ ਪ੍ਰਧਾਨ ਝਿੰਜਰ ਅਤੇ ਉਹਨਾਂ ਦੇ ਸਾਥੀਆਂ ਨੂੰ ਅੱਗੇ ਜਾਣ ਤੋਂ ਰੋਕ ਦਿੱਤਾ ਹੈ, ਪਰ ਇਸ ਬਾਬਤ ਅਕਾਲੀ ਦਲ ਅਤੇ ਮੰਤਰੀ ਸਾਹਿਬ ਨੇ ਹੋਰ ਕੀ ਕੁਝ ਪ੍ਰਤੀਕਿਰਿਆ ਦਿੱਤੀ ਹੈ, ਆਓ ਜਾਣਦੇ ਹਾਂ।
ਵੀ ਭੱਜਦਾ ਕੌਣ ਹੁੰਦਾ ਆ? ਮੈਂ ਮੀਡੀਆ ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਨੂੰ, ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਭੱਜਦਾ ਕੌਣ ਹੁੰਦਾ। ਭੱਜਦਾ ਉਹ ਹੁੰਦਾ ਜਿਹਦੇ ਮਨ 'ਚ ਚੋਰ ਹੁੰਦਾ। ਝੂਠਾ ਬੰਦਾ ਭੱਜਦਾ ਹੁੰਦਾ, ਸੱਚਾ ਬੰਦਾ ਛਾਤੀ ਤਾਣ ਕੇ ਵਿੱਚ ਵੱਜਦਾ ਹੁੰਦਾ। ਜਿਹੜਾ ਸੱਚਾ ਹੁੰਦਾ, ਉਹ ਛਾਤੀ ਤਾਣ ਕੇ ਵਿੱਚ ਵੱਜਦਾ ਹੁੰਦਾ ਤੇ ਝੂਠਾ ਨੱਠਦਾ ਹੁੰਦਾ। ਸੋ ਸਾਡੇ ਆ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਅਸੀਂ ਬੱਚਤ ਭਵਨ ਖੜੇ ਆ, ਉਰੇ ਮੰਤਰੀ ਆਏ ਸੀ ਸੌਂਦ ਸਾਹਿਬ, ਤੇ ਸਾਨੂੰ ਪਤਾ ਲੱਗਿਆ, ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸਰਜੀਤ ਸਿੰਘ ਚਨਾਰਥਲ ਜੀ, ਅਸੀਂ ਕੁਦਰਤੀ ਇੱਥੇ ਸਾਹਮਣੇ ਤਹਿਸੀਲ ਚ ਆਏ, ਸਾਹਮਣੇ ਬੱਚਤ ਭਵਨ ਆ, ਪਤਾ ਲੱਗਿਆ ਕਿ ਮੰਤਰੀ ਸਾਹਿਬ ਆਏ ਬੈਠੇ ਨੇ ਤੇ ਅਧਿਕਾਰੀਆਂ ਨਾਲ, ਜ਼ਿਲ੍ਹੇ ਦੇ ਨਾਲ ਮੀਟਿੰਗ ਕਰ ਰਹੇ ਨੇ, ਜਿਹਦੇ 'ਚ ਖਾਸ ਕਰਕੇ ਮੁੱਦਾ ਵੀ ਇਹ ਸੀ ਕਿ ਨਸ਼ਾ ਖਤਮ ਕਰਨ ਲਈ। ਚਲੋ ਚੰਗੀ ਗੱਲ ਹੈ, ਨਸ਼ਾ ਪੰਜਾਬ 'ਚੋਂ ਖਤਮ ਕਰਨ ਲਈ ਅਧਿਕਾਰੀਆਂ ਨਾਲ ਮੀਟਿੰਗ ਕਰਨੀ ਚਾਹੀਦੀ ਆ, ਸਾਰੀ ਜਾਂਚਣੀ ਚਾਹੀਦੀ ਸਥਿਤੀ। ਪਰ ਅਸੀਂ ਮੰਤਰੀ ਸਾਹਿਬ ਮੂਹਰੇ ਸਵਾਲ ਲੈ ਕੇ ਆਏ ਸੀ ਕਿ ਮੰਤਰੀ ਸਾਹਿਬ, ਇਹ ਦੱਸੋ, ਤੁਹਾਡੇ ਮੁੱਖ ਮੰਤਰੀ ਸਾਹਿਬ ਤੇ
ਨਾਲ ਗੱਲ ਕਰਨਾ।
ਹਾਂ, ਜੇ ਤਾਂ ਕੋਈ ਉਹ ਇਸ ਮਾਮਲੇ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਨੂੰ ਤਿਆਰ ਹੋਣਗੇ, ਫਿਰ ਤਾਂ ਗੱਲ ਕੀਤੀ ਜਾ ਸਕਦੀ ਹੈ। ਜੇ ਉਹ ਉਰੇ ਬਹਿਸ ਕਰਨ ਲਈ ਆਏ ਨੇ ਜਾਂ ਉਹ ਸਾਨੂੰ ਸਿਰਫ ਤੇ ਸਿਰਫ ਆਪਣੀ ਰੋਟੀਆਂ ਚਮਕਾਉਣ ਲਈ, ਸਿਆਸੀ ਰੋਟੀਆਂ ਚਮਕਾਉਣ ਲਈ ਉਰੇ ਆਏ।